ਵਾਰਡ 'ਚ ਕਿਹੜੇ ਕਿਹੜੇ ਅੱਜ ਵਿਕਾਸ ਕਾਰਜ ਕੀਤੇ ਜੀ?
ਵਾਰਡ ਨੰਬਰ 59 ਦੇ ਵਿੱਚ ਇੱਕ ਸ਼ਿਵ ਮੰਦਰ ਵਾਲੀ ਗਲੀ ਤੇ ਇੱਕ ਸ਼ੰਕਰਪੁਰੀ, ਇੱਕ ਐਸਡੀਪੀ ਦੇ ਨਾਲ ਕਿਲ੍ਹਾ ਮਹੱਲਾ, ਉਹਦੀ 66 ਲੱਖ ਰੁਪਏ ਦੇ ਇਹਨਾਂ ਨੇ ਪਾਸ ਕੀਤੇ ਆ ਗਲੀਆਂ ਬਣਨ ਦੇ। ਤੇ ਮੈਂ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਇਹਨਾਂ ਦੀ ਬਣੀ ਹੈ, ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਜਦੋਂ ਵੀ ਬੈਲ ਮਾਰੀਏ, ਉਹ ਇੱਕ ਹਰ ਕੰਮ ਪਹਿਲ ਦੇ ਆਧਾਰ 'ਤੇ ਕਰਾਉਂਦੇ ਆ। ਤੇ ਜਿਹੜੇ ਵੀ ਕੰਮ ਹੈ, ਅਸੀਂ ਇਲਾਕਾ ਨਿਵਾਸੀ ਵਾਰਡ ਨੰਬਰ 59 ਦੇ ਜਿੰਨੇ ਵੀ ਇਲਾਕੇ ਦੇ ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਰਹਿਣਾ ਕਿ ਜਿੰਨੇ ਵੀ ਕੋਈ ਵੀ ਕੰਮ ਹੈ, ਮੈਨੂੰ ਘਰ ਬੈਠੇ ਮੈਨੂੰ ਬੈਲ ਮਾਰੋ, ਸਾਡੇ ਕੋਲ ਕੰਮ ਕਰਾਓ। ਮੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ, ਮੈਨੂੰ ਬੈਲ ਮਾਰੋ, ਤੁਹਾਡਾ ਘੰਟਿਆਂ ਦੇ ਵਿੱਚ ਕੰਮ ਹੋਊਗਾ। ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਬਹੁਤ ਲੇਟ ਕੰਮ ਕਰਦੀਆਂ ਸੀ, ਸਾਡੀ ਸਰਕਾਰ ਜਿਹੜੀ ਹੈ ਗੋਲੀ ਤਰ੍ਹਾਂ ਕੰਮ ਕਰ ਰਹੀ ਹੈ। 59 ਨੰਬਰ ਵਾਰਡ ਦੇ ਵਿੱਚ ਕਿਸੇ ਵੀ ਗਲੀ ਦੇ ਵਿੱਚ ਕੋਈ ਕੰਮ ਹੋਵੇ, ਆਪ ਕੋਲ ਖੜ੍ਹ ਕੇ ਕੰਮ ਕਰਾਉਣਾ ਮੈਂ। ਧੰਨਵਾਦ।
ਵਾਰਡ 'ਚ ਕਿਹੜੇ ਕਿਹੜੇ ਅੱਜ ਵਿਕਾਸ ਕਾਰਜ ਕੀਤੇ ਜੀ?
ਵਾਰਡ ਨੰਬਰ 59 ਦੇ ਵਿੱਚ ਇੱਕ ਸ਼ਿਵ ਮੰਦਰ ਵਾਲੀ ਗਲੀ ਤੇ ਇੱਕ ਸ਼ੰਕਰਪੁਰੀ, ਇੱਕ ਐਸਡੀਪੀ ਦੇ ਨਾਲ ਕਿਲ੍ਹਾ ਮਹੱਲਾ, ਉਹਦੀ 66 ਲੱਖ ਰੁਪਏ ਦੇ ਇਹਨਾਂ ਨੇ ਪਾਸ ਕੀਤੇ ਆ ਗਲੀਆਂ ਬਣਨ ਦੇ। ਤੇ ਮੈਂ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਇਹਨਾਂ ਦੀ ਬਣੀ ਹੈ, ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਜਦੋਂ ਵੀ ਬੈਲ ਮਾਰੀਏ, ਉਹ ਇੱਕ ਹਰ ਕੰਮ ਪਹਿਲ ਦੇ ਆਧਾਰ 'ਤੇ ਕਰਾਉਂਦੇ ਆ। ਤੇ ਜਿਹੜੇ ਵੀ ਕੰਮ ਹੈ, ਅਸੀਂ ਇਲਾਕਾ ਨਿਵਾਸੀ ਵਾਰਡ ਨੰਬਰ 59 ਦੇ ਜਿੰਨੇ ਵੀ ਇਲਾਕੇ ਦੇ ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਰਹਿਣਾ ਕਿ ਜਿੰਨੇ ਵੀ ਕੋਈ ਵੀ ਕੰਮ ਹੈ, ਮੈਨੂੰ ਘਰ ਬੈਠੇ ਮੈਨੂੰ ਬੈਲ ਮਾਰੋ, ਸਾਡੇ ਕੋਲ ਕੰਮ ਕਰਾਓ। ਮੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ ਹੈਗੀ, ਮੈਨੂੰ ਬੈਲ ਮਾਰੋ, ਤੁਹਾਡਾ ਘੰਟਿਆਂ ਦੇ ਵਿੱਚ ਕੰਮ ਹੋਊਗਾ। ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਬਹੁਤ ਲੇਟ ਕੰਮ ਕਰਦੀਆਂ ਸੀ, ਸਾਡੀ ਸਰਕਾਰ ਜਿਹੜੀ ਹੈ ਗੋਲੀ ਤਰ੍ਹਾਂ ਕੰਮ ਕਰ ਰਹੀ ਹੈ। 59 ਨੰਬਰ ਵਾਰਡ ਦੇ ਵਿੱਚ ਕਿਸੇ ਵੀ ਗਲੀ ਦੇ ਵਿੱਚ ਕੋਈ ਕੰਮ ਹੋਵੇ, ਆਪ ਕੋਲ ਖੜ੍ਹ ਕੇ ਕੰਮ ਕਰਾਉਣਾ ਮੈਂ। ਧੰਨਵਾਦ।